ਤੇ ਸਭੇ ਕਹਿ ਰਵਿਦਾਸ ਸੁਣੋ ਰੇ ਸੰਤੋ, ਸੁਣੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ। ਵਾਹਿਗੁਰੂ। ਊਚ ਕਰੇ ਮੇਰਾ ਗੋਬਿੰਦ ਨੀਚਾ ਊਚ ਕਰੇ, ਨੀਚਾ ਊਚ ਕਰੇ।
ਊਚ ਕਰੇ ਮੇਰਾ ਗੋਬਿੰਦ ਨੀਚਾ ਊਚ ਕਰੇ। ਊਚ ਕਰੇ ਮੇਰਾ ਗੋਬਿੰਦ ਨੀਚਾ ਊਚ ਕਰੇ। ਊਚ ਕਰੇ ਮੇਰਾ ਗੋਬਿੰਦ ਨੀਚਾ।
ਹਾਂਜੀ, ਜਨਮ ਮਰਨ ਦੁਖ। ਤੀਸਰੀ ਗੱਲ ਇਹਨਾਂ ਦੀ ਸੁਣੋ। ਧੰਨ ਗੁਰੂ ਰਵਿਦਾਸ ਮਹਾਰਾਜ ਇੱਕ ਬਾਬਾ ਨਾਨਕ ਜੀ ਹੋਏ। ਚੱਕੀਆਂ ਬਾਬੇ ਨਾਨਕ ਦੀਆਂ ਵੀ ਆਪ ਜੇਲ੍ਹ 'ਚ ਚੱਲੀਆਂ, ਚੱਕੀਆਂ ਬਾਬੇ ਗੁਰੂ ਰਵਿਦਾਸ ਦੀਆਂ ਵੀ ਚੱਲੀਆਂ। ਅੱਛਾ, ਗੁਰੂ ਨਾਨਕ ਸਾਹਿਬ ਨੇ ਵੀ ਹੱਥੀਂ ਕਿਰਤ ਕੀਤੀ, ਖੇਤੀ ਕੀਤੀ। ਸਾਡੇ ਗੁਰੂ ਰਵਿਦਾਸ ਮਹਾਰਾਜ ਨੇ ਰੱਬ ਹੋ ਕੇ ਤੇ ਉਹਨਾਂ ਨੇ ਵੀ ਕਿਰਤ ਕੀਤੀ।
ਅੱਜ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕ ਦਿੰਦੇ ਹਾਂ। ਅੱਜ sahnewal ਦੇ ਵਿੱਚ ਬੜੀ ਧੂਮਧਾਮ ਨਾਲ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ ਔਰ ਹਜ਼ਾਰਾਂ ਦੀ ਗਿਣਤੀ ਦੇਖੋ ਸੰਗਤਾਂ ਲੰਗਰ ਛਕ ਰਹੀਆਂ। ਸੋ ਸਾਰੀ ਸੰਗਤ ਨੂੰ ਮੈਂ ਆਪਣੇ ਵੱਲੋਂ, ਪੂਰੇ sahnewal ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਮੁਬਾਰਕਬਾਦ ਦਿੰਦਾ ਔਰ ਖਾਸ ਕਰਕੇ ਅੱਜ ਏਟੀਓ ਸਾਹਿਬ ਨੂੰ, ਉਹਨਾਂ ਦੀ ਟੀਮ ਨੂੰ ਦਿਲੋਂ ਮੁਬਾਰਕਬਾਦ ਹੈ। ਆਪਣੀ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਲੱਖ ਲੱਖ ਵਧਾਈ।
ਜਿੱਥੇ ਅੱਜ ਪੂਰੀ ਲੁਕਾਈ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ, ਉਸ ਨੌਜਵਾਨਾਂ ਨੂੰ ਕੀ ਮੈਸੇਜ ਹੈ?
ਨੌਜਵਾਨਾਂ ਨੂੰ ਇਹੀ ਬੇਨਤੀ ਹੈ ਕਿ ਗੁਰੂ ਦੇ ਲੜ ਲੱਗ ਕੇ ਸਭ ਕੁਝ ਮਿਲਦਾ। ਜਦੋਂ ਵੀ ਘਰੋਂ ਨਿਕਲੋ, ਗੁਰੂ ਮਹਾਰਾਜ ਦੀ ਅਰਦਾਸ ਕਰਕੇ, ਗੁਰੂ ਸਾਹਿਬ ਦੇ ਅੱਗੇ ਬੇਨਤੀ ਕਰਕੇ, ਜੇ ਸਾਨੂੰ ਜਿਹੜਾ ਸਭ ਤੋਂ ਵੱਡੀ ਕਿਰਪਾ ਪਰਮਾਤਮਾ ਨੇ ਸਾਡੇ 'ਤੇ ਜਿਹੜਾ ਸਾਨੂੰ ਇਨਸਾਨ ਦਾ ਜਨਮ ਮਿਲਿਆ, ਸੋ ਇਨਸਾਨ ਦਾ ਜਨਮ ਜੇ ਆਪਾਂ ਸ਼ੁਰੂਆਤ ਗੁਰੂ ਸਾਹਿਬਾਂ ਦੇ ਦਰਬਾਰ ਤੋਂ, ਗੁਰੂ ਸਾਹਿਬਾਂ ਦੇ ਅੱਗੇ ਅਰਦਾਸ ਕਰਕੇ ਕਰਾਂਗੇ ਤੇ ਪਰਮਾਤਮਾ ਹਮੇਸ਼ਾ ਕਿਰਪਾ ਰੱਖੂਗਾ। ਜੇ ਕੋਈ ਭੁੱਲ ਭੁਲੇਖੇ ਵੀ ਕੋਈ ਪਿੰਡ 'ਚੋਂ ਜਾਂ ਗੁਆਂਢ 'ਚੋਂ ਕੋਈ ਨਸ਼ੇ ਵਾਲੀ ਲੱਤ ਲਾਈ ਬੈਠਾ, ਤੇ ਆਪਾਂ ਕੋਸ਼ਿਸ਼ ਕਰਨੀ ਹੈ ਕਿ ਉਹਦੀ ਲੱਤ ਹਟਾ ਕੇ ਤੇ ਉਹਨੂੰ ਸਹੀ ਰਸਤੇ ਪਾਈਏ।
ਐਮਐਲਏ ਸਾਹਿਬ, ਉਪਰਾਲੇ ਤਾਂ ਬਹੁਤ ਕੀਤੇ ਜਾ ਰਹੇ ਨੇ, ਪਰ ਲੇਕਿਨ ਨਸ਼ਾ ਰੋਕਣ ਵਾਸਤੇ ਕਾਫੀ ਰੋਕਥਾਮ ਕੀਤੀ ਜਾ ਰਹੀ ਹੈ, ਪਰ ਫਿਰ ਵੀ ਇਹ 'ਤੇ ਨੱਥ ਨਹੀਂ ਪਾਈ ਜਾ ਰਹੀ।
ਇਹ ਜਿਹੜਾ ਜਿਹੜਾ ਇਹਨਾਂ ਨੇ ਨਸ਼ਾ ਇਸ ਤਰੀਕੇ ਨਾਲ ਖਿਲਾਰਤਾ ਕਿ ਛੋਟੇ ਛੋਟਾ ਛੋਟੇ ਜੇ ਅਸੀਂ ਸਾਡੇ ਚੌਂਤੇ 'ਚ ਫੇਮਸ ਸੀਗਾ, ਉੱਨੀ ਪਰਚੇ ਕਰਾ ਕੇ ਅੰਦਰ ਭੇਜੇ।
ਕੀ ਕਾਰਨ?
ਉਹ ਕੁਆ ਕੁਆਂਟਿਟੀ ਥੋੜ੍ਹੀ ਹੋਣ ਦੇ ਕਰਕੇ ਮਹੀਨੇ ਡੇਢ ਮਹੀਨੇ ਬਾਅਦ ਫਿਰ ਜ਼ਮਾਨਤ ਹੋ ਜਾਂਦੀ ਹੈ। ਕੋਈ ਕਾਨੂੰਨ ਹੀ ਇਹੋ ਜਿਹਾ ਬਣੇ ਕਿ ਜਿਹੜੀ ਚਾਹੇ ਕੁਆਂਟਿਟੀ ਥੋੜ੍ਹੀ ਹੋਵੇ, ਚਾਹੇ ਜ਼ਿਆਦਾ ਹੋਵੇ, ਇਹਨਾਂ ਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ ਨਸ਼ਾ ਵੇਚਣ ਵਾਲਿਆਂ ਦੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਮਨਾਇਆ ਗਿਆ?
ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੇ ਵਿੱਚ ਸਾਰੇ ਹੀ ਸੰਸਾਰ ਵੱਲੋਂ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਗਟ ਦਿਵਸ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਉਸੇ ਹੀ ਲੜੀ ਦੇ ਵਿੱਚ ਅੱਜ sahnewal ਵਿਖੇ ਵੀ ਸਾਡੇ ਨੌਜਵਾਨ ਸਭਾ sahnewal ਵੱਲੋਂ, ਰਵਿਦਾਸ ਕਮੇਟੀ ਵੱਲੋਂ ਅੱਜ ਇੱਕ ਵਿਸ਼ਾਲ ਪਹਿਲਾਂ ਨਗਰ ਕੀਰਤਨ ਕੱਢਿਆ ਗਿਆ। ਅੱਜ ਰਵਿਦਾਸ ਮਹਾਰਾਜ ਦੇ ਗੁਰਪੁਰਬ ਦੇ ਸੰਬੰਧ ਵਿੱਚ ਪੁਰਾਣੀ ਦਾਣਾ ਮੰਡੀ sahnewal ਵਿਖੇ ਅਖੰਡ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਅਤੇ ਕੀਰਤਨ ਵਿਖਿਆਨ ਹੋਇਆ, ਜਿਹਦੇ ਸੰਬੰਧ ਵਿੱਚ ਹਲਕਾ ਐਮਐਲਏ ਹਰਦੀਪ ਸਿੰਘ ਮੁੰਡੀਆਂ ਜੀ ਨੇ ਵਿਸ਼ੇਸ਼ ਹਾਜ਼ਰੀ ਭਰੀ ਅਤੇ ਹੋਰ ਵੀ ਬਹੁਤ ਅਨੇਕਾਂ ਹੀ ਪਤਵੰਤੇ ਸੱਜਣਾਂ ਨੇ ਸਾਡੇ ਇਸ ਇੱਥੇ ਇੱਥੇ ਸ਼ਿਰਕਤ ਕੀਤੀ ਆ। ਅਤੇ ਅਸੀਂ ਆਸ ਕਰਦੇ ਹਾਂ ਕਿ ਹਰੇਕ ਤ- ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਬੜਾ ਵਧੀਆ ਉਪਰਾਲਾ ਸਾਰੇ ਸਾਡੇ ਕਮੇਟੀ ਦੇ ਮੈਂਬਰਾਂ ਨੇ ਕੀਤਾ ਅਤੇ ਇਸ ਵਿੱਚ ਅਸੀਂ ਸਾਰਿਆਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਇੱਕ ਨਸ਼ੇ ਤਿਆਗ ਕੇ ਮ- ਪਰਮਾਤਮਾ ਦੇ ਲੜ ਲੱਗਣਾ ਚਾਹੀਦਾ ਸਾਰਿਆਂ ਨੂੰ, ਤਾਂ ਕਿ ਹਰੇਕ ਦੀ ਊਚ ਨੀਚ ਦੇ ਭੇਦਭਾਵ ਨੂੰ, ਜਿਵੇਂ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਨੇ ਊਚ ਨੀਚ ਦੇ ਭੇਦਭਾਵ ਨੂੰ ਮਿਟਾਇਆ, ਇਸੇ ਤਰ੍ਹਾਂ ਹੀ ਆਪਾਂ ਨੂੰ ਵੀ ਸਾਰਿਆਂ ਨੂੰ ਊਚ ਨੀਚ ਦੇ ਭੇਦਭਾਵ ਨੂੰ ਪੜਾ ਮਿਟਾ ਕੇ ਸਾਰਿਆਂ ਨੂੰ ਇੱਕ ਬਰਾਬਰਤਾ ਦਾ ਸੁਨੇਹਾ ਦੇਣਾ ਚਾਹੀਦਾ।
ਨੌਜਵਾਨ ਕਾਫੀ ਸਹਿਯੋਗ ਦੇ ਰਹੇ ਨੇ, ਨੌਜਵਾਨ ਕਾਫੀ ਉਪਰਾਲਾ ਕਰ ਰਹੇ ਨੇ ਸਭਾ ਨੂੰ ਲੈ ਕੇ, ਕਿਸ ਤਰ੍ਹਾਂ ਦਾ ਮੈਸੇਜ ਹੈ?
ਸਾਡੇ sahnewal ਦੇ ਨੌਜਵਾਨ ਸਭਾ, ਸਾਡੀ ਰਵਿਦਾਸ ਕਮੇਟੀ ਸਾਡੀ ਬਹੁਤ ਵਧੀਆ, ਸਾਡੇ ਨੌਜਵਾਨ ਨੇ ਬੜੇ ਉੱਦਮ ਵਾਲੇ ਨੇ, ਸਾਰਿਆਂ ਨੇ ਇਹ ਬੜੀ ਤਨਦੇਹੀ ਨਾਲ ਇਸ ਵੇ ਪ- ਸ- ਸਾਡੇ ਪ੍ਰੋਗਰਾਮ ਵਿੱਚ ਹਿੱਸਾ ਪਾਇਆ ਅਤੇ ਬਹੁਤ ਸੇਵਾ ਹਰੇਕ ਨੇ ਤਨ ਮਨ ਧਨੋਂ ਤੋਂ ਸੇਵਾ ਦਾ ਕਾਰਜ ਕੀਤਾ। ਅਸੀਂ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ।
ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਹੁੰਦੀ ਆ ਜਦੋਂ ਸੰਗਤਾਂ ਸਾਲ ਬਾਅਦ ਇੱਥੇ ਆਪਾਂ ਗੁਰੂ ਰਵਿਦਾਸ ਭਗਤ ਜੀ ਦੇ ਪੁਰਬ ਨੂੰ ਮਨਾਉਂਦੇ ਆ ਤੇ ਸਾਰੀਆਂ ਸੰਗਤਾਂ ਜਿਹੜੀਆਂ ਇੱਥੇ ਰਲ ਮਿਲ ਕੇ ਆਉਂਦੀਆਂ ਨੇ। ਤੇ ਦੋ ਦਿਨ ਪਹਿਲਾਂ ਜਿਹੜਾ ਨਗਰ ਕੀਰਤਨ ਵੀ ਕੱਢਿਆ, ਸਾਰੀਆਂ ਸੰਗਤਾਂ ਨੇ ਹੁੰਮ ਹੁਮਾ ਕੇ।
ਅੱਜ ਰਵਿਦਾਸ ਭਗਤ ਜੀ ਦੇ ਜਿਹੜੇ ਜਨਮ ਦਿਨ ਦੀਆਂ ਖੁਸ਼ੀਆਂ ਮਨਾ ਰਹੇ ਹਾਂ ਸੰਗਤਾਂ ਨੇ, ਸਾਡੀ ਦਾਣਾ ਮੰਡੀ sahnewal ਦੇ ਵਿੱਚ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ ਤੇ ਸਵੇਰ ਤੋਂ ਜਿਹੜਾ ਕਿ ਕੀਰਤਨ ਚੱਲ ਰਿਹਾ ਸੀ, ਗੁਰਬਾਣੀ ਦੇ ਬ- ਬਹੁਤ ਹੀ ਵਧੀਆ ਇੱਥੇ ਪ੍ਰਚਾਰ ਹੋ ਰਿਹਾ ਸੀ ਤੇ ਸੰਗਤਾਂ ਨੇ ਬੜੇ ਹੀ ਸੁਚੱਜੇ ਢੰਗ ਨਾਲ ਬਹਿ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਆ। ਉਹ ਬੜੇ ਤਰੀਕੇ ਨਾਲ ਸੁਣ ਕੇ ਤੇ ਉਸ ਤੋਂ ਬਾਅਦ ਇੱਥੇ ਲੰਗਰ ਦਾ ਪ੍ਰਬੰਧ ਕੀਤਾ ਸੀ ਪ੍ਰਬੰਧਕ ਕਮੇਟੀ ਨੇ। ਸਾਡੇ ਪ੍ਰਧਾਨ ਗੁਰਦੀਪ ਸਿੰਘ ਕੌਲ ਤੇ ਸਾਡੇ ਆਮ ਪਾਰਟੀ ਦੇ ਐਮ ਐਲ ਏ ਸਾਹਿਬ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਓਮ ਪ੍ਰਕਾਸ਼ ਜੀ, ਚੰਚਲ ਸਿੰਘ ਮਨਿਆਰ, ਹੋਰ ਸਾਰੀ ਸਾਡੀ ਜਿਹੜੀ ਟੀਮ ਆ ਉਹ ਸਾਰੀ ਪਹੁੰਚੀ ਆ। ਸਾਰੀਆਂ ਸੰਗਤਾਂ ਨੂੰ ਵਧਾਈਆਂ ਦੇਣ ਲਈ ਪਹੁੰਚੀ ਆ ਵੀ ਗੁਰੂ ਦਾ ਇੱਦਾਂ ਹੀ ਜਿਹੜੀਆਂ ਸੰਗਤਾਂ ਇਕੱਠੀਆਂ ਹੋ ਕੇ ਇਹ ਜਿਹੜੇ ਪੁਰਬ ਨੇ ਇਹਨਾਂ ਤੋਂ ਅਗਲੀ ਜਿਹੜੀ ਸ- ਆਉਣ ਵਾਲੀ ਜਨਰੇਸ਼ਨ ਆ ਉਹ ਸਿੱਖਿਆ ਲੈਂਦੀ ਆ ਵੀ ਗੁਰੂ ਸਾਹਿਬ ਦੇ ਜਿਹੜੇ ਜਨਮ ਦਿਨ ਨੇ ਇੱਦਾਂ ਮਨਾ ਕੇ ਤੇ ਸੰਗਤਾਂ ਨੂੰ ਨਾਲ ਜੋੜਿਆ ਜਾਵੇ ਤੇ ਇੱਦਾਂ ਹੀ ਅਗਲੇ ਸਾਲਾਂ 'ਚ ਵੀ ਮਨਾਉਂਦੇ ਰਹੀਏ। ਇੰਨਾ ਕਹਿੰਦਾ ਹੀ ਮੈਂ ਸਾਰੀਆਂ ਸੰਗਤਾਂ ਨੂੰ ਵਧਾਈ ਦਿੰਦਾ ਤੇ ਬਹੁਤ ਬਹੁਤ ਮੈਨੂੰ ਦੱਸਿਆ ਗਿਆ ਵੀ ਗੁਰੂ ਸਾਹਿਬ ਨੇ ਕਿੱਦਾਂ ਚੱਲਣਾ, ਕਿੱਦਾਂ ਦੀ ਜ਼ਿੰਦਗੀ ਜਿਊਣੀ ਹੈ, ਕਿੱਦਾਂ ਦਾ ਸਾਰੇ ਉਹਨਾਂ ਦੇ ਫਲਸਫੇ 'ਤੇ ਚੱਲਦੇ ਹੋਏ ਇਹ ਜਿਹੜੇ ਸਾਲ ਬਾਅਦ ਦਿਨ ਮਨਾਉਂਦੇ ਆ, ਇਹਨਾਂ ਦੇ ਵਿੱਚੋਂ ਹੀ ਸਾਨੂੰ ਪਤਾ ਚੱਲਦਾ ਵੀ ਵਾਹਿਗੁਰੂ ਦਾ ਨਾਂ ਜਿਹੜਾ ਕਿੱਦਾਂ ਦਾ ਲੈਣਾ, ਕਿੱਦਾਂ ਗੁਰੂ ਨਾਲ ਜੁੜਨਾ। ਇਹਦੇ ਨਾਲ ਜੁੜੋ, ਮਾੜੇ ਕੰਮਾਂ ਤੋਂ ਬਚੋ, ਨਸ਼ਿਆਂ ਤੋਂ ਦੂਰ ਰਹੋ। ਤੇ ਇਹ ਇੱਦਾਂ ਦੀ ਜਿਹੜੀ ਇਹ ਜਿਹੜਾ ਅੱਜ ਕੀਰਤਨ ਹੋਇਆ, ਉਹਨਾਂ ਨੇ ਵੀ ਇੱਥੇ ਸਾਡੇ ਐਮ ਐਲ ਏ ਸਾਹਿਬ ਵੀ ਹਰਦੀਪ ਸਿੰਘ ਵੀ ਇਹੀ ਕਹਿ ਕੇ ਗਏ ਨੇ ਵੀ ਗੁਰਬਾਣੀ ਦੇ ਨਾਲ ਜੁੜੋ, ਨਸ਼ਿਆਂ ਤੋਂ ਦੂਰ ਰਹੋ, ਨਾਲ ਵਾਹਿਗੁਰੂ ਦੇ ਨਾਮ ਜਪਦੇ ਰਹੋ ਤੇ ਇੱਦਾਂ ਦੇ ਜਨਮ ਦਿਨ ਮਨਾਉਂਦੇ ਰਹੋ। ਇੰਨਾ ਕਹਿੰਦਾ ਮੈਂ ਖਿਮਾ ਮੰਗਦਾ।
ਹਾਂਜੀ ਪ੍ਰਧਾਨ ਜੀ।
ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਨਗਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਸਾਡੀ ਆਮ ਆਦਮੀ ਪਾਰਟੀ ਪਾਰਟੀ ਵੱਲੋਂ, ਹਰਦੀਪ ਸਿੰਘ ਮੁੰਡੀਆਂ ਸਾਡੇ ਐਮ ਐਲ ਏ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਰ ਤੁਮ ਸਾਰੇ ਜਪੋ।
ਨਿਵਾਸਾ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸਤਨਾਮ। ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਕੇਵਲ ਜਲ ਮਾ ਜਬ ਹਮ ਹੋਤੇ ਤਬ ਤੂੰ ਨਾਹੀ। ਕਹਤੇ ਕਹਿਣ ਨ ਆਇਆ।
ਸਰਬੇ ਏਕ ਸੁਆਮੀ, ਸਭ ਘਟ ਭੁਗਵੈ ਸੋਈ। ਕਹਿ ਰਵਿਦਾਸ ਹਾਥ ਪੈ ਮੇਰੇ, ਸਹਿਜ ਹੋਏ ਸੋ ਹੋਈ। ਵਾਹਿਗੁਰੂ। ਜਾਣੇ।